ਬਾਈ ਮੈਂ ਕਰਾਉਣਾ 5 ਸਾਲਾਂ ਨੂੰ ਵਿਆਹ ਹਨਾ, ਤੇ ਕੁੜੀ ਵਾਲਿਆਂ ਤੋਂ ਨਹੀਂ ਲੈਣਾ ਆਪਾਂ ਕੁਛ, ਤੇ ਪਰ ਹਾਂ ਦਹੇਜ ਨਹੀਂ ਲੈਣਾ,
ਹਾਂ, ਦਹੇਜ ਨਹੀਂ ਲੈਣਾ ਮਤਲਬ ਤੂੰ। ਇਹ ਤਾਂ ਯਾਰ ਤੇਰੀ ਬਹੁਤ ਵਧੀਆ ਸੋਚ ਆ, ਚੰਗੇ ਮਾਂ ਪਿਓ ਨੇ ਪਾਲਿਆ ਤੈਨੂੰ।
ਠੀਕ ਹੈ। ਤੇ ਪਰ ਮੇਰੀ ਰੀਝ ਹੈਗੀ ਫਾਰਚੂਨਰ ਲੈਣ ਦੀ।
ਸ਼ੌਂਕ ਹੁੰਦਾ ਬੰਦੇ ਨੂੰ, ਕਿਸੇ ਨੂੰ ਟਰੈਕਟਰ ਦਾ ਹੁੰਦਾ, ਕਿਸੇ ਨੂੰ ਗੱਡੀ ਦਾ।
ਹਾਂ ਹਾਂ, ਉਹ ਆਉਣੀ ਆ ਮਹਿੰਗੀ ਤੇ ਉਹ ਆਪਾਂ ਲੈਣੀ ਨਹੀਂ ਕੋਈ।
ਫੋਰਚੂਨਰ ਆਉਣੀ ਆ ਮਹਿੰਗੀ, ਜਾਂ ਤਾਂ ਕੁੜੀ ਵਾਲੇ ਦੇਣਗੇ ਉਹ ਆਪਾਂ ਲੈਣੀ ਨਹੀਂ, ਤੇ ਜਾਂ ਪੈਲੀ ਹੋਵੇ 10-20 ਕਿੱਲੇ, ਆਪਣੇ ਕੋਲੇ ਪੈਲੀ ਵੀ ਥੋੜੀ ਆ ਹਨਾ।
ਹਾਂ,
ਪਰ ਤੈਨੂੰ ਮੈਂ ਮੰਤਰ ਦਿੰਨਾ, 5 ਸਾਲਾਂ ਨੂੰ ਤੇਰੀ ਫੋਰਚੂਨਰ ਵੱਟ ਤੇ ਹੀ ਪਈ ਐ।
ਕਿਵੇਂ
ਖੜ ਜਾ 2 ਮਿੰਟ ਖੜ ਤੂੰ, ਆ ਚੱਕ, ਆਹ ਲੈ ਫੋਰਚੂਨਰ।
ਇਹ ਫੋਰਚੂਨਰ ਕਿਵੇਂ?
ਇਹ ਹੈ ਕਲੋਨ ਸਪੈਦਾ।
ਅੱਛਾ,
ਇਹ ਤੂੰ ਜਾ ਕੇ ਜੇ ਤੇਰਾ ਡੈਡੀ ਮੰਨ ਗਿਆ ਤਾਂ ਅੱਧਾ ਕਿੱਲਾ ਕਿੱਲਾ ਲਾ ਦੀ ਸਾਰੀ, ਠੀਕ ਹੈ।
ਹਾਂ ਹਾਂ,
ਨਹੀਂ ਚੁੱਪ ਕਰਕੇ ਚੋਰੀਆਂ ਵੱਟਾਂ ਤੇ ਖਾਲਾਂ ਤੇ ਸਾਰੇ ਕਿਤੇ ਲਾ ਦੀ ਇਹ ਤੇਰੀ ਫੋਰਚੂਨਰ ਤੰਗ ਕਹਿਣਾ ਵੱਟ ਤੇ ਹੀ ਹੈ।
ਠੀਕ ਆ। ਅੱਛਾ,
ਹਾਂ, 5 ਸਾਲਾਂ ਨੂੰ ਇਹ ਬਈ ਕਿੱਲੇ ਦਾ ਹੋਣਾ 10-20 ਲੱਖ ਰੁਪਏ ਦਾ, ਠੀਕ ਹੈ।
ਹਾਂ,
ਤੇ ਜਾ ਕੇ ਤੂੰ ਆਪਦੀ ਗੱਡੀ ਆਪਦੀ ਮਿਹਨਤ ਦੀ ਲਵੇਂਗਾ, ਐਵੇਂ ਕੁੜੀ ਵਾਲਿਆਂ ਬੰਨੀ ਨਹੀਂ ਝਾਕਦਾ, ਪਾਪ ਨਹੀਂ ਕਰਦਾ ਤੂੰ, ਠੀਕ ਹੈ।
ਠੀਕ ਆ, ਠੀਕ ਆ,
ਇਹ ਜਾ ਕੇ ਲਾ ਲਾ ਤੂੰ, ਤੇਰੇ ਫੋਰਚੂਨਰ ਜਮਾ ਪੱਕੀ ਹੈ।
ਪੱਕੀ ਆ।
ਹਾਂ,
ਠੀਕ ਆ ਬਾਈ, ਧੰਨਵਾਦ ਆ ਬਹੁਤ ਬਹੁਤ।
ਧੰਨਵਾਦ ਏ ਬਈ। ਜਿਹੜੇ ਭਰਾ ਆਪਦੇ ਦਮ ਤੇ ਕੁਛ ਲੈਣਾ ਚਾਹੁੰਦੇ, ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਬਈ, ਉਹ ਕਲੋਨ ਸਪੈਦਾ ਵਣ ਖੇਤੀ ਜ਼ਰੂਰ ਕਰਨ, ਕਿਉਂਕਿ ਬਈ ਜਿਹੜਾ ਝੋਨੇ ਕਣਕ ਦਾ ਵਧੀਆ ਫਸਲ ਹੈ ਤੇ ਇਹ ਆਉਣਾ 6 ਮਹੀਨਿਆਂ ਤੋਂ 3 ਮਹੀਨਿਆਂ ਤੋਂ ਪੈਸੇ ਇਹਨੇ ਆਉਣੇ ਇਕੱਠੇ, ਪਰ ਆਉਣਾ 5 ਸਾਲਾਂ ਤੋਂ ਆ, ਪਰ ਇਕੱਠੇ ਪੈਸੇ ਆਉਣੇ ਆ ਪੰਡ ਬਈ, ਤੇ ਉਦੋਂ ਆਪਦਾ ਕੋਈ ਮਰਜ਼ੀ ਸੁਪਨਾ ਪੂਰਾ ਕਰ ਲਓ ਜੀ।